ਸਾਨੀ ਜੀ ਹਾਂ ਜੀ ਭਾਈ ਕੀ ਗੱਲ ਬਾਤ ਹੋਈ ਹੈ ਭਾਈ ਭਾਈ ਗੱਡੀ ਆ ਰੋਡ ਤੋਂ ਆ ਰਹੀ ਮੈਂ ਬਾਅਦ ਦੇ ਰੋਡ ਤੇ ਗਈ ਠੀਕ ਹੈ ਤਿੰਨ ਜਣੇ ਦੇਖੇ ਮੋਟਰਸਾਈਕਲ ਤੇ ਟ੍ਰਿਪਲਿੰਗ ਕਰ ਰਹੇ ਸੀ ਉਹਨਾਂ ਨੇ ਇੱਧਰ ਜਾਣਾ ਸੀ ਅਸੇ ਰੋਡ ਤੇ ਉਹਨਾਂ ਨੇ ਭਾਈ ਗੱਡੀ ਵੇਖੀ ਨਹੀਂ ਜਿੱਦਾਂ ਕ੍ਰਾਸਿੰਗ ਕਰ ਰਹੇ ਸੀ ਔਰ ਭਾਜੀ ਮੈਂ ਪਰਲੇ ਰੋਡ ਤੇ ਆ ਗਿਆ ਜਦੋਂ ਮੈਂ ਗੱਡੀ ਐਂਗਲ ਪਟੋਂਦੇ ਦੇਖਿਆ ਮੇਰਾ ਵੀ ਇਨਸਾਨ ਹੋ ਸਕਦਾ ਮੇਰੇ ਵੀ ਸਟਾ ਲੱਗ ਸਕਦੀ ਹੈ ਭਾਈ ਮੇਰੇ ਪਿੱਛੇ ਗੱਡੀ ਕੋਈ ਨਹੀਂ ਆ ਗਈ ਮੈਂ ਐਸ ਕਰਕੇ ਮੋਟਰਸਾਈਕਲ ਆਪਣਾ ਪਰਲੇ ਰੋਡ ਤੇ ਆ ਗਿਆ ਕਹਿੰਦੇ ਭਾਈ ਗੱਡੀ ਦੇ ਵਿੱਚ ਮੌਜੂਦ ਸੀ ਆ ਕਿਦਾਂ ਭਾਜੀ ਮਤਲਬ ਤੁਸੀਂ ਗੱਡੀ ਦੇ ਵਿੱਚ ਸੀਗੇ ਭਾਜੀ ਨਹੀਂ ਨਹੀਂ ਭਾਜੀ ਮੈਂ ਆਪਣੀ ਬਾਈਕ ਤੇ ਆ ਗਿਆ ਲੱਗ ਠੀਕ ਹੈ ਹਾਂਜੀ ਭਾਜੀ ਮੈਂ ਪਰਲੇ ਰੋਡ ਤੇ ਆ ਗਿਆ ਜਦੋਂ ਐਂਗਲ ਪਟੋਇਆ ਮੈਂ ਆਪਣੀ ਬਾਈਕ ਕੱਟ ਕੇ ਪਰਦੇ ਪਰਲੇ ਪਾਸੇ ਲੱਗ ਗਿਆ ਜੇ ਮੇਰੇ ਮਨ ਗੱਡੀ ਹੁੰਦੀ ਤੇ ਮੇਰੇ ਵੀ ਸਟਾ ਲੱਗ ਸਕਦੀ ਹੈ ਹਾਂਜੀ ਮੁੰਡਾ ਹਾਂਜੀ ਭਾਜੀ ਕੀ ਨਾਮ ਤੁਹਾਡਾ ਭਈ ਮੈਂ ਇਧਰ ਆਉਂਦਾ ਆਪਣੇ ਇਤਿਹਾਸ ਤੇ ਆਪਣੇ ਇਧਰੋਂ ਆਉਂਦਾ ਹਾਂ ਕਿਹੜੀ ਸਾਈਡ ਤੋਂ ਹਾਂਜੀ ਕਿਹੜੀ ਸਾਈਡ ਤੋਂ ਆ ਰਹੇ ਹੋ ਗੋਲਡਨ ਗੇਟ ਦੇ ਪਾਸੋਂ ਆਉਂਦੇ ਹਾਂ ਕੋਨੇ ਤੋਂ ਵਾਪਸ ਘਰੇ ਜਾਂਦੇ ਹਾਂ ਤੇ ਆਈ.ਟੀ.ਵੀ.ਪੀ ਦੇ ਸਾਹਮਣੋਂ ਤਿੰਨ ਟ੍ਰਿਪਲਿੰਗ ਕਰਦੇ ਆਂਦੇ ਸੀ ਬਿਨਾ ਵੇਖੇ ਉਹਨਾਂ ਨੇ ਇਧਰੋਂ ਗੱਡੀ ਜੇ ਗੱਡੀ ਜੀ ਤੇ ਹੁਣ ਗੱਡੀ ਜਿੰਨੀ ਮੈਂ ਆਪਣੀ ਪਹੁੰਚਾ ਸਕਦਾ ਪਹੁੰਚਾਇਆ ਤੇ ਉਹ ਗੱਡੀ ਉਧਰ ਮਾਰਤੀ ਆਪਣੇ ਜਗ੍ਹਾ ਉਹਨਾਂ ਨੂੰ ਪਹੁੰਚਾਉਣ ਦੇ ਚੱਕਰ 'ਚ ਫੇਰ ਵੀ ਮੋਟਰਸਾਈਕਲ ਲੈ ਜਾਂਦਾ ਹਾਂ ਜੀ ਤੇ ਕਿੰਨੇ ਜਾਣੇ ਸੀਗੇ ਉਹ ਟ੍ਰਿਪਲਿੰਗ ਕਰ ਰਹੇ ਸੀ ਜਿੰਨੇ ਜਾਣੇ ਤਿੰਨ ਜਣੇ ਸੀਗੇ ਠੀਕ ਆ ਤੇ ਉਹਨਾਂ ਦੀ ਕੀ ਹਾਲਤ ਠੀਕ ਹੈ ਕਿਦਾਂ ਦੀ ਤੇ ਦੋ ਠੀਕ ਹੈਗੇ ਜੀ ਤੇ ਡਰਾਈਵਰ ਜਿਹੜਾ ਹੈਗਾ ਉਹ ਮੜਿਆ ਹੈਗਾ ਜੀ ਉਹਨੂੰ ਹਸਪੀਟਲ ਭੇਜਿਆ ਠੀਕ ਹੈ ਜੀ ਦਵਾਰੀ ਸੀ ਤੇ ਇਧਰੋਂ ਮੋਟਰਸਾਈਕਲ ਵਾਲੇ ਕ੍ਰੋਸ ਕੀਤੇ ਆ ਤੇ ਮੋਟਰਸਾਈਕਲ ਵਾਲੇ ਕ੍ਰੋਸ ਕਰਦੇ ਆ ਵੀ ਇਹਨਾਂ ਨੂੰ ਉਹਨਾਂ ਨੂੰ ਬਚਾਉਂਦੇ ਆ ਗੱਡੀ ਜਿਹੜੀ ਆ ਰੇਲਗ ਦੇ ਵਿੱਚ ਜਾ ਵਜਈ ਆ ਤੇ ਜਿਹੜੇ ਮੋਟਰਸਾਈਕਲ ਐ ਮੌਕੇ ਤੋਂ ਭੱਜ ਗਏ ਨੇ ਤੇ ਇਹਨਾਂ ਨੇ ਗੱਡੀਆਂ ਵਾਲਿਆਂ ਨੇ ਸਾਨੂੰ ਕੰਪਲੀਟ ਕਰਕੇ ਮੌਕੇ ਤੇ ਸੱਦਿਆ ਵਾ ਅਗਲੀ ਜਿਹੜੀ ਕੋ ਨੈਕਸਟ ਕਾਰਵਾਈ ਹੋਏਗੀ ਉਹ ਤੁਹਾਨੂੰ ਬਾਅਦ ਚ ਦੱਸਿਆ ਜਾਏਗੀ। ਇਹ ਮੋਟਰਸਾਈਕਲ ਵਾਲੇ ਕਿ ਰੋਂਗ ਸਾਈਡ ਤੋਂ ਆਏ ਸੀ। ਇਹ ਤੇ ਇਹਨਾਂ ਦੇ ਦੱਸਣ ਮੁਤਾਬਕ ਹੈ ਜੀ ਮੋਟਰਸਾਈਕਲ ਵਾਲੇ ਰੋਂਗ ਸਾਈਡ ਤੋਂ ਆਏ ਸੀ। ਪਰ ਮੌਕੇ ਤੇ ਸਾਨੂੰ ਕੋਈ ਵੀ ਇੱਥੇ ਮੋਟਰਸਾਈਕਲ ਵਾਲਾ ਨਹੀਂ ਮਿਲਿਆ ਤੇ ਨਾ ਸਾਨੂੰ ਕੋਈ ਦੋਸਤ ਰਵਣ ਗੱਡੀ ਵਾਲੇ ਇੱਥੇ ਜਰੂਰ ਮੌਜੂਦ ਨੇ। ਇਹ ਮੋਟਰਸਾਈਕਲ ਵਾਲਾ ਨੂੰ ਬਚਾਉਣ ਕਰਕੇ ਐਕਸੀਡੈਂਟ ਆਇਆ। ਹਾਂ ਜੀ ਮੋਟਰਸਾਈਲ ਨੂੰ ਬਚਾਉਂਦਿਆਂ ਬਚਾਉਂਦਿਆਂ ਦਾ ਐਕਸੀਡੈਂਟ ਹੋ ਗਿਆ।